ਇੱਥੇ ਕੱਲ ਦੇਰ ਰਾਤ ਮਾਲਪੁਰ ਦੇ ਵਿੱਚ ਫਾਇਰਿੰਗ ਹੋਈ ਹੈ, ਦੋ ਗੁੱਟਾਂ ਵਿਚਾਲੇ ਖੂਨੀ ਜੰਗ ਹੋਈ ਹੈ ਤੇ ਹੁਣ ਕੀ ਕੁਝ ਸਾਹਮਣੇ ਆਇਆ ਮੁੱਢਲੀ ਜਾਂਚ ਵਿੱਚ?
ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈਗੀ ਸਾਡੀ, ਉਹਦੇ ਵਿੱਚ ਸਾਹਮਣੇ ਆਇਆ ਕਿ ਕੱਲ ਦਿਨੇ ਦੋ ਲੋਕਲ ਗਰੁੱਪਸ ਹੈਗੇ ਜਿਨ੍ਹਾਂ ਦਾ ਕੋਈ ਚੋਰੀ ਦੇ ਮੈਟਰ ਨੂੰ ਲੈ ਕੇ ਆਪਸ 'ਚ ਕਹਾ ਸੁਣੀ ਹੋਈ ਤੇ ਹੱਥੋਂ ਪਾਈ ਹੋਈ, ਜਿਹਦੇ ਬਾਅਦ 'ਚ ਜਿਹੜਾ ਹੈਗਾ ਇਹਨਾਂ ਨੇ ਸ਼ਾਮ ਨੂੰ ਜਦੋਂ ਅਮ, ਦੋਨੋਂ ਇੱਕ ਦੂਜੇ ਨੂੰ ਸਾਹਮਣੇ ਟਕਰਾਈ ਹੈਗੀ ਦੋਨੋਂ ਧਿਰਾਂ ਦੀ ਗੱਡੀਆਂ, ਤੇ ਉੱਥੇ ਦਾਣਾ ਮੰਡੀ ਦੇ ਕੋਲ ਇੱਕ ਦੂਜੇ ਨੂੰ ਰੋਕ ਕੇ ਇਹਨਾਂ ਨੇ ਆਪਸ 'ਚ ਅ, ਡਾਂਗ ਸੋਟੇ ਦੇ ਨਾਲ ਪਹਿਲਾਂ ਇੱਕ ਦੂਜੇ ਦੇ ਨਾਲ ਕੁੱਟਮਾਰ ਕੀਤੀ। ਫਿਰ ਇਹਦੇ 'ਚ ਇਲੀਗਲ ਵੈਪਨਸ ਯੂਜ਼ ਕਰਕੇ ਇਹਨਾਂ ਨੇ ਫਾਇਰ ਵੀ ਕੀਤੇ ਇੱਕ ਦੂਜੇ ਪਾਰਟੀਆਂ ਤੇ, ਤੇ ਜਿਹਦੇ ਵਿੱਚ ਇੱਕ ਧਿਰ ਵੱਲੋਂ ਅ, ਦੋ ਲੋਕਾਂ ਨੂੰ ਫਾਇਰ ਆਰਮ ਇੰਜਰੀ ਲੱਗੀ ਹੈਗੀ ਤੇ ਦੂਜੀ ਧਿਰ ਵੱਲੋਂ ਵੀ ਦੋ ਲੋਕਾਂ ਨੂੰ ਫਾਇਰ ਆਰਮ ਇੰਜਰੀ ਹੈਗੀ। ਬਾਕੀ ਦੋਨੋਂ ਧਿਰਾਂ ਦੇ ਤਿੰਨ ਲੋਕ ਬਲੰਟ ਇੰਜਰੀਜ਼ ਸਫਰ ਕਰ ਰਹੇ ਹੈਗੇ। ਕੋਈ ਵੀ ਹੁਣ ਤੱਕ ਜਿਹੜਾ ਹੈਗਾ ਬੰਦਾ ਕ੍ਰਿਟੀਕਲ ਨਹੀਂ ਹੈਗਾ। ਕਿਸੇ ਦੇ ਬਾਂਹ ਤੇ ਅ, ਗੋਲੀ ਲੱਗੀ ਹੈਗੀ, ਕਿਸੇ ਦੇ ਪੈਰ ਤੇ ਲੱਤ ਤੇ ਗੋਲੀ ਲੱਗੀ ਹੈਗੀ। ਤੇ ਆ ਜਿਹੜਾ ਲੇਟ ਨਾਈਟ ਜਦੋਂ ਇਨਸੀਡੈਂਟ ਰਿਪੋਰਟ ਹੋਇਆ, ਇਮੀਡੀਏਟਲੀ ਪੁਲਿਸ ਨੇ ਪਹੁੰਚ ਕੇ ਉੱਥੇ ਜਿਹੜਾ ਅਮ, ਅ, ਇਹਨਾਂ ਦੇ ਬਿਆਨ ਹੁਣ ਦਰਜ ਕਰ ਰਹੇ ਹੈਗੇ ਅਸੀਂ, ਤੇ ਆ ਦੋਨੋਂ ਪਾਰਟੀਆਂ ਦੇ ਲੋਕ, ਸੱਤ ਲੋਕ ਹਸਪੀਟਲ 'ਚ ਜਿਹੜੇ ਹੈਗੇ ਵੱਖ-ਵੱਖ ਬਲੰਟ ਇੰਜਰੀਜ਼ ਕਰਕੇ ਤੇ ਫਾਇਰ ਆਰਮ ਇੰਜਰੀਜ਼ ਕਰਕੇ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਿ ਚਾਰ ਲੋਕਾਂ ਦੇ ਬਾਂਹ ਤੇ ਲੱਤ ਤੇ ਫਾਇਰ ਆਰਮ ਇੰਜਰੀ ਹੈਗੀ, ਤਿੰਨ ਲੋਕਾਂ ਦੇ ਬਲੰਟ ਸੱਟਾਂ ਹੈਗੀਆਂ ਤੇ ਉਹ ਹਸਪੀਟਲ 'ਚ ਐਡਮਿਟ ਹੈਗੇ, ਜਿੱਥੇ ਅਸੀਂ ਗਾਰਡ ਲਾ ਕੇ ਉਹਨਾਂ ਨੂੰ ਕੋਰਡਨ ਕੀਤਾ ਹੋਇਆ ਹੈਗਾ। ਜਦੋਂ ਡਿਸਚਾਰਜ ਕੀਤਾ ਜਾਏਗਾ, ਉਹਨਾਂ ਨੂੰ ਅਸੀਂ ਮੁਕੱਦਮੇ 'ਚ ਅਰੈਸਟ ਕਰਾਂਗੇ। ਇਸ ਤੋਂ ਇਲਾਵਾ ਜਿਹੜੇ ਬਾਕੀ ਲੋਕ ਹੈਗੇ ਅਹ ਜਿਹੜੇ ਇਸ 'ਚ ਇਨਵੋਲਵਡ ਹੈਗੇ, ਉਹਨਾਂ ਨੂੰ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਜਿਨ੍ਹਾਂ ਜਿਨ੍ਹਾਂ ਦੇ ਨਾਮ ਸਾਹਮਣੇ ਆਉਣਗੇ, ਉਹਨਾਂ ਨੂੰ ਸਖਤ ਧਾਰਾਵਾਂ ਦੇ ਤਹਿਤ ਮੁਕੱਦਮੇ ਦੇ ਅ, ਅੰਦਰ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਕੀਤਾ ਜਾਏਗਾ। ਦੋਨੋਂ ਧਿਰਾਂ ਤੇ ਅਸੀਂ ਤਿੰਨ ਸੌ ਸੱਤ ਦੇ ਵੱਖਰੇ ਵੱਖਰੇ ਦੋ ਕੇਸ ਦਰਜ ਕਰ ਰਹੇ ਹੈਗੇ ਤੇ ਕਾਨੂੰਨ ਦੇ ਅਨੁਸਾਰ ਸਖਤ ਸਜ਼ਾਵਾਂ ਦੋਨੋਂ ਧਿਰਾਂ ਨੂੰ ਦਿੱਤੀ ਜਾਏਗੀ। ਅ, ਤੇ ਫਾ- ਬਾਕੀ ਫਰਦਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਕਿਸੇ ਵੀ ਸ਼ਰਾਰਤੀ ਤੱਤਵ ਨੂੰ ਜਿਹੜਾ ਹੈਗਾ ਇਸ ਤਰੀਕੇ ਦੀ ਅ, ਅ, ਵਾਰਦਾਤ ਕਰਨ ਦੀ ਜਿਹੜੀ ਹੈਗੀ ਇਜਾਜ਼ਤ ਨਹੀਂ ਹੈਗੀ। ਅਗਰ ਇਸ ਤਰੀਕੇ ਦਾ ਕੋਈ ਇਨਸੀਡੈਂਟ ਕਰਦਾ ਹੈਗਾ ਤੇ ਸਖਤ ਧਾਰਾਵਾਂ ਦੇ ਤਹਿਤ ਕਾਰਵਾਈ ਕੀਤੀ ਜਾਏਗੀ।
ਸਰ ਬੈਕਗ੍ਰਾਉਂਡ ਦੇ
ਸਰ, ਜਿਹੜਾ ਵੈਪਨ ਜਿਹੜਾ ਫੜਿਆ ਸੀ, ਵੈਪਨ ਪਕੜਿਆ, ਉਹ ਲੀਗਲ ਸੀ, ਇਲੀਗਲ ਸੀ?
ਜੀ, ਇਲੀਗਲ ਵੈਪਨ ਰਿਪੋਰਟ ਹੋਇਆ ਹੈਗੇ ਹੁਣ ਤੱਕ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ, ਕਿਉਂਕਿ ਜਿਹੜੇ ਦੋਨੋਂ ਪਾਰਟੀਆਂ ਦੇ ਹੀ ਸੱਤ ਲੋਕ ਐਡਮਿਟ ਹੈਗੇ ਤੇ ਉਹਨਾਂ ਤੋਂ ਪੁੱਛਤਾਛ ਜਦੋਂ ਕੀਤੀ ਜਾਏਗੀ ਆਫਟਰ ਟ੍ਰੀਟਮੈਂਟ, ਤੇ ਉਹਦੇ ਆਧਾਰ ਤੇ ਜਿਹੜੇ ਹੈਗੇ ਵੈਪਨਸ ਦੀ ਰਿਕਵਰੀਆਂ ਵੀ ਹੋਣਗੀਆਂ ਤੇ ਇਹਨਾਂ ਦੇ ਨਾਲ ਜਿਹੜੇ ਬਾਕੀ ਲੋਕ ਐਸੋਸੀਏਟ ਸੀਗੇ ਉਹ ਵੀ ਫੜੇ ਜਾਣਗੇ।
ਸਰ, ਬੈਕਗ੍ਰਾਉਂਡ ਗੱਲ ਕਰੀਏ ਦੋਹਾਂ ਧਿਰਾਂ ਦੇ ਤਾਂ ਕਿ ਇਹਨਾਂ ਤੇ ਪਹਿਲਾਂ ਵੀ ਮਾਮਲੇ ਦਰਜ ਨੇ?
ਇਹਨਾਂ ਵਿੱਚ ਦੋ ਇੱਕ ਬੰਦੇ ਹੈਗੇ ਜਿਹੜੇ ਪਹਿਲਾਂ ਕ੍ਰਿਮੀਨਲ ਬੈਕਗ੍ਰਾਉਂਡ ਤੇ ਹੈਗੇ, ਤੇ ਬਾਕੀ ਲੋਕਲ ਪਿੰਡ ਲੈਵਲ ਦੇ ਜਿਸ ਤਰੀਕੇ ਨਾਲ ਆਪਾਂ ਕਹਿੰਦੇ ਹਾਂ ਕਿ ਗੁੱਟਬਾਜੀ ਜਾਂ ਧਿਰਬਾਜੀ ਹੁੰਦੀ ਹੈਗੀ, ਉਸ ਤਰੀਕੇ ਦੇ ਦੋ ਗਰੁੱਪਸ ਹੈਗੇ ਤੇ ਉਹ ਇਹਨਾਂ ਨੇ ਆਪਸ 'ਚ ਇਸ ਤਰੀਕੇ ਦੀ।
ਟੋਟਲ ਕਿੰਨਿਆਂ ਤੇ ਸਰ ਇਹ ਹੋਇਆ ਪਰਚਾ ਦਰਜ?
ਟੋਟਲ ਜਿਹੜਾ ਹੈਗਾ ਹਲੇ ਅੰਡਰ ਪ੍ਰੋਸੈਸ ਹੈਗਾ ਐਫ ਆਈ ਆਰ ਰਜਿਸਟ੍ਰੇਸ਼ਨ। ਇੱਕ ਪਾਰਟੀ ਵੱਲੋਂ ਜਿਹੜਾ ਹੈਗਾ ਛੇ ਸੱਤ ਬੰਦੇ ਹੈਗੇ, ਦੂਜੀ ਪਾਰਟੀ ਵੱਲੋਂ ਵੀ ਪੰਜ ਛੇ ਲੋਕ ਹੈਗੇ ਤੇ ਕੁਝ ਅਨਨੋਨ ਲੋਕ ਹੈਗੇ ਜਿਨ੍ਹਾਂ ਤੇ ਪਰਚਾ ਦਰਜ ਕੀਤਾ ਜਾ ਰਿਹਾ ਹੈਗਾ। ਪੰਜ ਛੇ ਪੰਜ ਛੇ ਧਿਰਾਂ ਦੋਨੋਂ ਪਾਸੇ ਬਾਈ ਨੇਮ ਹੈਗੀ, ਕੁਝ ਅਨਨੋਨ ਲੋਕ ਹੈਗੇ ਜਿਨ੍ਹਾਂ ਤੇ ਪਰਚਾ ਦਰਜ ਕਰਕੇ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਦੱਸਿਆ ਜਾਂਦਾ ਕਿ ਇਹ ਨਸ਼ੇ ਦਾ ਵੀ ਵਪਾਰ ਇਹ ਕਰਦੇ ਨੇ ਜਿਹੜੇ।
ਕੁਛ ਇਸ ਤਰ੍ਹਾਂ ਦਾ ਵੀ ਸਾਹਮਣੇ ਆਇਆ?
ਇਹਦੇ ਵਿੱਚ ਜਿਹੜਾ ਹੈਗਾ ਹਾਲੇ ਤੱਕ ਸਾਹਮਣੇ ਡਾਇਰੈਕਟਲੀ ਇਹਨਾਂ ਦਾ ਰੋਲ ਜਿਹੜਾ ਹੈਗਾ ਕਿ ਨਸ਼ੇ ਦੇ ਵਪਾਰ ਕਰਕੇ ਆ ਝਗੜਾ ਹੋਣਾ, ਸਾਹਮਣੇ ਨਹੀਂ ਆਇਆ ਹੈਗਾ। ਬਟ ਇਹਨਾਂ ਦੇ ਕੁਝ ਲੋਕਾਂ ਦੇ, ਜਿੱਦਾਂ ਮੈਂ ਕਿਹਾ, ਦੋ ਲੋਕਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਤੇ ਉਹਨਾਂ ਦੇ ਪਿੱਛੇ ਵੀ ਕੁਝ ਲੋਕ ਹੈਗੇ ਜਿਹੜੇ ਜਿਨ੍ਹਾਂ ਤੇ ਐਨਡੀਪੀਐਸ ਐਕਟ ਦੇ ਪਰਚੇ ਦਰਜ ਹੈਗੇ, ਤੇ ਲੋਕਲ ਲੈਵਲ ਦੀ ਰਾਈਵਲਰੀ ਜਿਹੜੀ ਹੈਗੀ ਉਹ ਹੋ ਸਕਦੀ ਹੈਗੀ, ਉਹ 'ਚ ਉਸ ਚੀਜ਼ ਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ। ਉਹ during the course of investigation ਜਿੱਦਾਂ ਸਾਹਮਣੇ ਆਏਗੀ, ਤੁਹਾਨੂੰ ਅਪਡੇਟ ਕਰਾਂਗੇ ਉਸ ਦੇ ਬਾਰੇ।
ਸਰ, ਇੱਕ ਵੈਪਨ ਕਿੰਨੇ ਕੁ ਅਹ, ਆਏ ਦੋਨਾਂ ਪਾਰਟੀਆਂ ਕੋਲ?
ਜਿਹੜਾ ਐਜ ਆਫ now ਅਸੀਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਅਸੀਂ ਸਸਪੈਕਟ ਕਰ ਰਹੇ ਹੈਗੇ ਕਿ ਦੋ ਵੈਪਨ ਯੂਜ਼ ਕੀਤੇ ਗਏ ਹੈਗੇ ਦੋਨੋਂ ਧਿਰਾਂ ਵੱਲੋਂ, ਤੇ ਬਾਕੀ during the course of investigation ਜਿਹੜੀ ਚੀਜ਼ ਸਾਹਮਣੇ ਆਏਗੀ, ਉਹਦੇ ਆਧਾਰ ਤੇ ਫਿਰ ਅਸੀਂ ਤੁਹਾਨੂੰ।
ਬਰਾਮਦਗੀ ਹੋ ਗਈ ਸਰ ਉਹਨਾਂ ਦੀ ਹਥਿਆਰਾਂ ਦੀ?
ਨਾ, ਹਾਲੇ ਤੱਕ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਅਮ, ਅਹ, ਦੋਨੋਂ ਹੀ ਪਾਰਟੀਆਂ ਜਿਹੜੇ ਹੈਗੇ, ਉਹਨਾਂ ਦੇ ਲੋਕ ਐਡਮਿਟ ਹੈਗੇ ਹਸਪੀਟਲ 'ਚ, ਤੇ ਜਦੋਂ ਉਹਨਾਂ ਦਾ ਜਿੱਦਾਂ ਜਿੱਦਾਂ ਇਲਾਜ ਹੋ ਕੇ ਡਾਕਟਰ ਡਿਸਚਾਰਜ ਕਰਦਾ ਹੈਗਾ, ਉਸ ਦੇ ਆਧਾਰ ਤੇ ਫਿਰ ਅੱਗੇ ਫਰਦਰ ਪੁੱਛਤਾਛ ਕਰਕੇ ਕਾਰਵਾਈ ਕੀਤੀ ਜਾਏਗੀ। ਜਿਹੜੇ ਲੋਕ ਬਾਹਰ ਭੱਜੇ ਹੋਏ ਹੈਗੇ, ਉਹਨਾਂ ਨੂੰ ਫੜਨ ਵਾਸਤੇ ਸਾਰੀ ਟੀਮ ਜਿਹੜੀ ਹੈਗੀ, ਸਾਡੀ ਟੀਮ ਸੀਆਈਏ ਦੀ ਤੇ ਐਸਐਚਓ ਲੱਗੀ ਹੋਈ ਹੈ।
Thank you sir.
Thank you sir.
Thank you.